ਅਮਨ 11,000।
11,000 ਦਿੱਤਾ ਜਾਵੇਗਾ। ਸਾਹਮਣੇ ਇਸ ਵੇਲੇ ਪਈ ਹੋਈ ਰੇਡ, ਇੱਕ ਕੰਨੇ ਸੱਤੂ ਖਡੂਰ ਸਾਹਿਬ ਦਾ, ਸ਼ਰਨ ਡੱਗੂ ਰਮਾਣੇ ਦਾ, ਰਮਦਾਸ ਵਾਲਾ ਚੱਕੀ। ਪਰ ਮੁੰਡਾ ਕਹਿੰਦੇ ਅੱਜ ਸਿਰਾ ਕਰਾਉਣ ਨੂੰ ਫਿਰਦਾ ਹੈ, ਅੱਜ ਇਲਾਕੇ ਧੁੰਮਾਂ ਪਾਉਣ ਨੂੰ ਫਿਰਦਾ ਹੈ। ਪੱਧਰੀ ਵਾਲਾ, ਪੱਧਰੀ ਵਾਲਾ ਹੋਈ ਪਈ ਹੈ। ਵਾਹ ਓਏ ਰਾਜੇ।
ਵੀਰ
ਵੈਰ ਸਿੰਘ ਧੋਨੀ ਕਹਿੰਦਾ ਵੀ ਮਾਝੇ ਦੀ ਟੀਮ ਨੂੰ 2000 ਦਾ ਜੁਰਮਾਨਾ ਹੈ। ਚੱਲਦੇ ਮੈਚ ਦੇ ਵਿੱਚ ਖਿਡਾਰੀਆਂ ਨੇ ਪਾਣੀ ਪੀਤਾ ਹੈ। ਸਾਹਮਣੇ ਪਈ ਹੋਈ ਰੇਡ, ਪੱਧਰੀ ਵਾਲਾ,
ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ ਹੈਟ੍ਰਿਕ।
ਸਿਰਾ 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 ਸਿਰਾ, ਰਾਜਾ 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 ਹੋ ਗਈ ਮੇਰੇ ਵੀਰੋ।
ਹਾਂ, ਸਵਾਦ।
ਜੜ ਜੜ ਕੇ ਥਾਪੀਆਂ ਸੋਨੀ ਮਾਰਦਾ ਹੈ, ਖੁਸ਼ ਜੱਗਾ ਹੋਈ ਜਾਂਦਾ ਹੈ।
ਉਧਰ
ਆਓ ਸਾਹਮਣੇ ਇਸ ਵੇਲੇ ਪਈ ਹੋਈ kabaddi ਨੌਜਵਾਨ ਗੱਭਰੂ ਦੀ।
ਉਧਰ ਕਹਿੰਦੇ ਧੰਨਵਾਦ ਕਰਦੇ ਆ ਨਵਰੂਪ ਵਡਾਲੀ ਦੇ ਨਾਲ ਸੁਖਰਾਜ ਕੈਨੇਡਾ, ਰਿਪਨ ਕੈਨੇਡਾ, ਨਿਸ਼ਾਨ ਕੈਨੇਡਾ,
ਉਹ ਪੱਧਰੀ ਵਾਲੇ ਨੇ ਗੱਲ ਸਿਰੇ ਲਾਤੀ।
ਅਮਨਵੀਰ ਕਰ ਗੱਲ।
ਪਹਿਲਾ ਹੋਲਡ ਨੰਬਰ ਸ਼ਾਹਕੋਟ ਦਾ ਪੱਧਰੀ ਵਾਲਾ। ਰਾਜਾ ਰਾਜਾ ਕਹਿੰਦੀ ਦੁਨੀਆ, ਇਹ ਖਰੇ ਖਰੇ ਹੈ ਢਾਉਂਦਾ। ਅੱਜ ਆਪਣੇ ਇਲਾਕੇ 'ਚ ਐਨ ਸਿਰੇ ਦੇ ਜੱਫੇ ਲਾਉਂਦਾ, ਆਪਣੇ ਏਰੀਏ ਦੇ ਲੋਕਾਂ ਨੂੰ ਇਹ ਪੂਰਾ ਨਜ਼ਾਰਾ ਲਿਆਉਂਦਾ। ਅੱਜ Hardo Rattan ਦੇ ਮੇਲੇ ਤੇ ਰਾਜਾ 8 ਜਿਹਨੇ ਬੰਨਿਆ, ਜਿਵੇਂ ਕਹਿ ਦਈਏ ਵੀ ਠੇਠ ਪੰਜਾਬੀ 'ਚ ਅੱਜ ਠੱਠ।
ਆਓ ਰਾਜਾ।
ਪੱਧਰੀ ਵਾਲਾ ਰਾਜਾ ਅੱਜ ਦੇ ਮੇਲੇ ਦਾ ਬੈਸਟ ਜਾਫੀ, ਅੰਬਾ ਤੇ ਰਾਜਾ ਬੈਸਟ।